ਉਹਨੂੰ ਥੋੜਾ ਜਿਹਾ ਉੱਤਰ ਨੂੰ ਉੱਤਰ ਕਰ ਲਓ ਸਰ ਫੋਟੋ ਕਰਾ ਲਓ ਇੱਕ ਮਿੰਟ ਹੈਲੋ ਜਾਣਕਾਰੀ ਕੀ ਸੁਪਰ ਮੰਗ ਆ ਇਹ ਮੇਰੀ 8591 ਦਿਨਾ ਨਾਮ ਦੇ ਆਦਮੀ ਨੇ ਆ ਕੇ ਬਟੰਡ ਅਦੀ ਚੌਂਕੀ 799 ਦੀ ਜਿਹੜੀ ਲੜਕੀ 10 ਸਾਲਾਂ ਲੜਕੀ ਰੂਚੀ ਜਿਹੜੀ ਕਿ ਮਿਸਿੰਗ ਹੋ ਗਈ ਹੈ ਜਿਸ ਦੇ ਬਾਅਦ ਵਿੱਚ ਪੁਲਿਸ ਨੇ ਉਹਦਾ ਕੇਸ ਰਿਸਟਰ ਕਰਕੇ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਇਨਵੈਸਟੀਗੇਸ਼ਨ ਦੇ ਦਰਮਿਆਨ ਪਤਾ ਚੱਲੇ ਆ ਵੀ ਕੋਈ ਬੰਦਾ ਉਹਨੂੰ ਆਪਣੇ ਨਾਲ ਲੈ ਕੇ ਜਾ ਰਿਹਾ ਹੈ ਉਹਨੂੰ ਟਰੈਕ ਕਰਦੇ ਕਰਦੇ ਪੁਲਿਸ ਪਾਰਟੀ ਨੂੰ ਗਾਮਕ ਇਨਫੋਰਮੇਸ਼ਨ ਮਿਲਣ ਤੇ ਉੱਥੇ ਹਰਦوار ਤੋਂ ਰੈਸਟ ਕੀਤਾ ਜਿਹੜਾ ਕਿ ਉਥੋਂ ਓਮ ਪ੍ਰਕਾਸ਼ ਨਾਮ ਦਾ ਜਿਹੜਾ ਆਦਮੀ ਸੀਗਾ ਸ਼ਪਰਾ ਦਿਹਾਰਦਾ ਰਹਿਣ ਵਾਲਾ ਸੀਗਾ ਤਾਂ ਉਹਦੇ ਕੋਲੋਂ ਲੜਕੀ ਔਰ ਉਹਨੂੰ ਰੈਸਟ ਕਰਕੇ ਲਿਆਂਦਾ ਤੇ ਉਹਦੀ ਰੈਸਟ ਦੇ ਪਾਰਟੀ ਤੋਂ ਉਤਲੀ ਅਸੀਂ ਇਹ ਜਿਹੜੀ ਜਾਣਕਾਰੀ ਸਾਰੀ ਰੈਸਟ ਨੂੰ ਦੇ ਸਰ ਇਹ ਇਹ ਮੈਂ ਸਾਧੂ ਆਇਆ ਕਿ ਕੋਈ ਵੈਸੇ ਨਾਰਮਲ ਆਦਮੀ ਹੈ ਕੋਈ ਸਾਧੂ ਨਹੀਂ ਹੈ ਸਾਧੂ ਦਾ ਪੇਸ ਵਾਸੇ ਉਸ ਤਰ੍ਹਾਂ ਬਣਾ ਕੇ ਤੁਰੇ ਫਿਰਦਾ ਹੈ ਇੱਕ ਨਾਰਮਲ ਆਦਮੀ ਹੈ ਪਹਿਲਾਂ ਵੀ ਇੱਥੇ ਲੁਧਿਆਣੇ ਉਹਦੀ ਪਿਛਗਿਸਟ ਜੋ ਪਤਾ ਚੱਲਿਆ ਵੀ ਇੱਥੇ ਲੇਬਰ ਦਾ ਕੰਮ ਕਰਦਾ ਸੀਗਾ ਤੇ ਹੁਣ ਵੀ ਉੱਥੋਂ ਆਇਆ ਸੀਗਾ ਤੇ ਬੱਚੀ ਨੂੰ ਆਪਣੇ ਨਾਲ ਵਰਕ ਲਾ ਕੇ ਤੇ ਲੈ ਗਿਆ ਸਰ ਇੱਥੇ ਕੋਈ ਪਹਿਲਾ ਮਾਮਲਾ ਦਰਜ ਹੈ ਨਹੀਂ ਉਹ ਪ੍ਰੀਵੀਅਸ ਰਿਕਾਰਡ ਆ ਜਿੱਥੇ ਇਹਦਾ ਇਹ ਰਹਿਣ ਵਾਲਾ ਉਥੋਂ ਪਤਾ ਕਰਨ ਤੋਂ ਪਤਾ ਚੱਲੂਗਾ ਸਨਲ ਇਹਦੇ ਕੇਸ ਕੇਸ ਚ ਅਰੈਸਟ ਕੀਤਾ ਗਿਆ ਇਹਦੇ ਨਾਲ ਕੋਈ ਹੋਰ ਵੀ ਇਨਵੋਲਵ ਹੈਗੀ ਨਹੀਂ ਫਿਲਹਾਲ ਜੇ ਕੋਈ ਨਹੀਂ ਐਜੰਡਾ ਰਿਕਸ਼ਨ ਚੱਲਦੀ ਬਾਕੀ ਇਹ ਤਾਂ ਰਮਾਡ ਲੈ ਕੇ ਜੋ ਵੀ ਹੋਏਗਾ ਉਹਦੇ ਵਿੱਚ ਕਲਾਸਿਸ ਹੋਰ ਅਗਲੇ ਕੀਤਾ ਜਾਣਾ ਕਿਸ ਤਰੀਕੇ ਨਾਲ ਲੈ ਕੇ ਗਿਆ ਲੜਕੀ ਮੈਨੂੰ ਰਾਕੇ ਨੂੰ ਅਚੀ ਬੇਹੋਸ਼ ਕੀਤਾ ਸੀ ਕਿੱਦਾਂ ਨਹੀਂ ਨਹੀਂ ਕੋਈ ਐਸੀ ਜੀ ਗੱਲ ਬਾਤ ਨਹੀਂ ਜੋ ਅਜੇ ਤੱਕ ਇਨੀਸ਼ੀਅਲ ਇਨਟੈਰੋਗੇਸ਼ਨ ਚ ਆਇਆ ਸਾਹਮਣੇ ਉਹ ਲੜਕੀ ਨੂੰ ਵੈਸੇ ਹੀ ਆਪਣੇ ਨਾਲ ਵਰਗਲਾ ਕੇ ਹੀ ਲੈ ਗਿਆ ਸੀ ਸਰ ਇੱਥੇ ਕਿੱਥੇ ਰਹਿੰਦਾ ਸੀ ਪੁੱਛਿਆ ਨਹੀਂ ਇਹ ਚੱਲਦਾ ਫਿਰਦਾ ਕੋਈ ਇਹਦਾ ਪਰਮਾਨੈਂਟ ਕੋਈ ਇੱਥੇ ਨਹੀਂ ਇੱਥੇ ਪਹਿਲਾਂ ਗਿਲ ਚੌਂਕ ਦੇ ਵਿੱਚ ਲੇਬਰ ਦਾ ਕੰਮ ਕਰਦਾ ਸੀ ਤੇ ਗਿਲ ਚੌਂਕ ਤੋਂ ਬਾਅਦ ਹੁਣ ਕਾਫੀ ਦੇਰ ਸਬ ਵਾਪਸ ਚਲੇ ਗਏ ਉਹ ਦੁਬਾਰਾ ਆ ਜਦੋਂ ਆਇਆ ਤੇ ਇੰਨਾ ਤੁਰਦਾ ਫਿਰਦਾ ਇੱਥੇ ਸਰ ਲੜਕੀ ਸੇਫ ਹੈਗੀ ਹੈ ਇਹਦੀ ਉਹ ਮੈਡੀਕਲ ਤੋਂ ਬਾਤ ਜੋ ਹੋਈ ਹੈਗਾ ਜੀ ਦੀ ਗ੍ਰਿਫਤਾਰੀ ਫੇ ਉਥੋਂ ਹਰਦੌਰ ਤੋਂ ਹੋਈ ਕਿ ਇੱਥੇ ਨਹੀਂ ਉਹ ਉਥੋਂ ਹੀ ਗ੍ਰਿਫਤਾਰ ਕਰਕੇ ਲਿਆਂਦਾ ਗਿਆ ਤੇ ਉਹਨਾਂ ਨੂੰ ਕੋਰਟ ਪੇਸ਼ ਕੀਤਾ ਜਾਵੇਗਾ ਸਰ ਇਹਦੇ ਨਾਸ਼ੂ ਨਸ਼ਾ ਦੀ ਤਾਂ ਨਹੀਂ ਸੀ ਉਹ ਮੈਡੀਕਲ ਕਰਾਉਣ ਤੋਂ ਪਤਾ ਚੱਲੇਗਾ ਜੀ ਮੈਡੀਕਲ ਕਰਨ ਤੋਂ ਬਾਅਦ ਜਿਹੜੀ ਗੱਲ ਹੋਈ ਸਮਝ ਠੀਕ ਹੈ ਸਰ ਥੈਂਕ ਯੂ